ਸਤਿ ਸ਼੍ਰੀ ਅਕਾਲ ਵੀਵਰਸ, ਮੇਰੇ ਚੈਨਲ ਰੈਸਪੀ ਬੁੱਕ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਡੇ ਨਾਲ ਪਾਓ ਭਾਜੀ ਦੀ ਨਵੀਂ ਰੈਸਪੀ ਸ਼ੇਅਰ ਕਰਾਂਗੀ, ਜੋ ਕਿ ਕੁੱਕਰ ਤੋਂ ਬਿਨਾਂ ਹੈ। ਇਹ ਤੇ ਬਹੁਤ ਹੀ ਯਮੀ ਤੇ ਫਲੇਵਰਫੁੱਲ ਹੈ ਤੇ ਇਹਨੂੰ ਪਾਓ ਦੇ ਨਾਲ ਨਾਲ ਤੁਸੀਂ ਕਿਸੇ ਵੀ ਚਪਾਤੀ ਨਾਨ ਨਾਲ ਵੀ ਸਰਵ ਕਰ ਸਕਦੇ ਹੋ ਤੇ ਇਹ ਬਹੁਤ ਹੀ ਯੂਨੀਕ ਰੈਸਪੀ ਹੈ। ਸਭ ਤੋਂ ਪਹਿਲਾਂ ਆਪਾਂ ਇੱਕ ਕੜਾਹੀ ਵਿੱਚ ਤੇਲ ਨੂੰ ਗਰਮ ਕਰ ਲੈਣਾ। ਉਸ ਤੋਂ ਬਾਅਦ ਆਪਾਂ ਉਹਦੇ ਵਿੱਚ ਥੋੜ੍ਹਾ ਜਿਹਾ ਬਟਰ ਪਾਵਾਂਗੇ। ਬਟਰ ਪਾਉਣ ਨਾਲ ਪਾਓ ਭਾਜੀ ਦਾ ਫਲੇਵਰ ਥੋੜ੍ਹਾ ਅਲੱਗ ਹੀ ਹੁੰਦਾ, ਥੋੜ੍ਹਾ ਮੀਨਸ ਬਟਰੀ ਜਿਹਾ ਫਲੇਵਰ ਬਣ ਜਾਂਦਾ ਅਤੇ ਬਟਰ ਪਾਉਣਾ ਇਹਦੇ ਵਿੱਚ ਬਹੁਤ ਜ਼ਰੂਰੀ ਹੈ। ਹੁਣ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਆਇਲ ਚੰਗੀ ਤਰ੍ਹਾਂ ਨਾਲ ਗਰਮ ਹੋ ਗਿਆ। ਇਸ ਵਿੱਚ ਆਪਾਂ ਪਾਵਾਂਗੇ ਜੀਰਾ ਇੱਕ ਚਮਚ ਦੇ ਕਰੀਬ। ਉਸ ਤੋਂ ਬਾਅਦ ਲਸਣ ਇੱਕ ਚਮਚ ਆਪਾਂ ਪਾ ਸਕਦੇ ਹਾਂ ਬਰੀਕ ਚੌਪ ਕੀਤਾ ਹੋਇਆ, ਅਤੇ ਇੱਕ ਚਮਚ ਹੀ ਆਪਾਂ ਪਾਵਾਂਗੇ ਅਦਰਕ ਚੌਪ ਕੀਤਾ ਹੋਇਆ, ਅਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਭੁੰਨ ਲੈਣਾ ਹੈ। ਇਸ ਤੋਂ ਬਾਅਦ ਆਪਾਂ ਹੁਣ ਬਰੀਕ ਕੱਟੇ ਹੋਏ ਪਿਆਜ਼, ਦੋ ਤੋਂ ਤਿੰਨ ਪਿਆਜ਼ ਚੌਪ ਕੀਤੇ ਹੋਏ ਬਰੀਕ ਕੱਟ ਕੇ ਉਹ ਆਪਾਂ ਇਸ ਇਹਦੇ ਵਿੱਚ ਪਾ ਦੇਵਾਂਗੇ। ਜੇ ਛੋਟੇ ਆ ਤਾਂ ਤੁਸੀਂ ਤਿੰਨ ਲੈ ਸਕਦੇ ਹੋ, ਜੇ ਵੱਡੇ ਆ ਤਾਂ ਦੋ ਪਿਆਜ਼ ਤੁਸੀਂ ਯੂਜ਼ ਕਰ ਸਕਦੇ ਹੋ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਭੁੰਨ ਲਵਾਂਗੇ ਜਦੋਂ ਤੱਕ ਕਿ ਇਹਦਾ ਜਿਹੜਾ ਕੱਚਾਪਨ ਹੈ ਪਿਆਜ਼ ਦਾ ਦੂਰ ਨਾ ਹੋ ਜਾਵੇ। ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਮੈਂ ਇਹਨੂੰ ਚੰਗੀ ਤਰ੍ਹਾਂ ਨਾਲ ਭੁੰਨ ਲਿਆ ਹੈ ਅਤੇ ਇਹਨਾਂ ਦਾ ਕਲਰ ਵੀ ਚੇਂਜ ਹੋ ਰਿਹਾ ਹੈ। ਜਿਵੇਂ ਕਿ ਹੁਣ ਥੋੜ੍ਹਾ ਲਾਈਟ ਪਿੰਕ ਹੋ ਗਿਆ ਪਿਆਜ਼ਾਂ ਦਾ ਕਲਰ। ਇਸ ਦਾ ਮਤਲਬ ਹੈ ਕਿ ਹੁਣ ਆਪਾਂ ਇਹਦੇ ਵਿੱਚ ਦੂਸਰੇ ਮਸਾਲੇ ਐਡ ਕਰ ਸਕਦੇ ਹਾਂ, ਜੋ ਵੀ ਆਪਾਂ ਕਰਨੇ ਆ, ਕਿਉਂਕਿ ਇਹ ਭੁੱਜ ਚੁੱਕੇ ਨੇ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਮਿਰਚ ਪਾਵਾਂਗੇ, ਇੱਕ ਤੋਂ ਦੋ। ਜੇ ਤਿੱਖੀ ਘੱਟ ਹੈ ਤਾਂ ਤੁਸੀਂ ਤਿੰਨ ਮਿਰਚ ਯੂਜ਼ ਕਰ ਸਕਦੇ ਹੋ, ਤਿੰਨ ਤੇ ਜਾਂ ਚਾਰ, ਅਦਰਵਾਈਜ਼ ਤੁਸੀਂ ਦੋ ਮਿਰਚਾਂ ਯੂਜ਼ ਕਰ ਸਕਦੇ ਹੋ। ਹੁਣ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਨਾਲ ਭੁੰਨ ਲੈਣਾ ਹੈ। ਇਹਦੇ ਵਿੱਚ ਇਹ ਚੀਜ਼ ਤੁਸੀਂ ਜ਼ਰੂਰ ਦੇਖਣੀ ਆ ਕਿ ਇੱਕ ਚਮਚ ਤੁਸੀਂ ਹੁਣ ਇਹਦੇ ਵਿੱਚ ਮਿਰਚ ਪਾਊਡਰ ਪਾ ਲੈਣਾ, ਇੱਕ ਚਮਚ ਨਮਕ, ਇੱਕ ਚਮਚ ਆਪਾਂ ਆਮਚੂਰ ਪਾਊਡਰ ਯੂਜ਼ ਕਰਾਂਗੇ ਅਤੇ ਧਨੀਆ ਪਾਊਡਰ ਇੱਕ ਚਮਚ ਅਤੇ ਜੀਰਾ ਪਾਊਡਰ ਇੱਕ ਚਮਚ।
ਗਰਮ ਮਸਾਲਾ ਇੱਕ ਚਮਚ। ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਵੀ ਯੂਜ਼ ਕਰਾਂਗੀ, ਇਹ ਆਪਸ਼ਨਲ ਹੈ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਭੁੰਨ ਲੈਣਾ ਹੈ। ਮੈਂ ਜਿਹੜੀ ਗੱਲ ਕਰ ਰਹੀ ਸੀ ਕਿ ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ, ਜੇ ਤਾਂ ਮਿਰਚ ਦਾ ਕਲਰ ਗੂੜਾ ਹਰਾ ਹੈ ਤਾਂ ਇਹਦਾ ਮਤਲਬ ਮਿਰਚ ਬਹੁਤ ਤਿੱਖੀ ਹੈ। ਜੇ ਉਹਦਾ ਕਲਰ ਫਿੱਕਾ ਹੈ ਤਾਂ ਇਹਦਾ ਮ ਇਹ ਚੀਜ਼ ਵੀ ਹੁੰਦੀ ਹੈ ਇੱਕ ਮਿਰਚ ਨੂੰ ਚੈੱਕ ਕਰਨ ਲਈ, ਤਾਂ ਉਹ ਜ਼ਿਆਦਾ ਤਿੱਖੀ ਨਹੀਂ ਹੋਏਗੀ। ਅਤੇ ਇਸ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਟਮਾਟਰ ਐਡ ਕਰਾਂਗੇ। ਇੱਕ ਤੋਂ ਦੋ ਟਮਾਟਰ ਤੁਸੀਂ ਲੈ ਸਕਦੇ ਹੋ। ਹੁਣ ਇਹਨੂੰ ਵੀ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਨਾਲ ਰਲਾ ਲੈਣਾ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਮੈਂ ਚੰਗੀ ਤਰ੍ਹਾਂ ਨਾਲ ਮਸਾਲੇ ਨੂੰ ਭੁੰਨ ਲਿਆ ਹੈ। ਟਮਾਟਰ ਥੋੜ੍ਹੇ ਸੌਫਟ ਹੋ ਗਏ ਹਨ। ਹੁਣ ਆਪਾਂ ਥੋੜ੍ਹੀ ਵੇਟ ਕਰਾਂਗੇ। I hope ਤੁਹਾਨੂੰ ਮੇਰੀਆਂ ਰੈਸਪੀਜ਼ ਪਸੰਦ ਆ ਰਹੀਆਂ ਹੋਣਗੀਆਂ ਅਤੇ ਤੁਸੀਂ ਪਲੀਜ਼ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮੈਂ ਤੁਹਾਡੀ ਬਹੁਤ ਧੰਨਵਾਦੀ ਹੋਵਾਂਗੀ। ਹੁਣ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਵੈਜੀਟੇਬਲ ਐਡ ਕਰਨੀ ਹੈ, ਜਿਵੇਂ ਕਿ ਇੱਕ ਕਟੋਰੀ ਦੇ ਕਰੀਬ ਤੁਸੀਂ ਹਰੇ ਮਟਰ ਇਹਦੇ ਵਿੱਚ ਯੂਜ਼ ਕਰ ਸਕਦੇ ਹੋ ਅਤੇ ਇੱਕ ਕਟੋਰੀ ਸ਼ਿਮਲਾ ਮਿਰਚ ਅਤੇ ਇੱਕ ਕਟੋਰੀ ਬੀਨਸ। ਇਹ ਸਾਰੇ ਵੈਜੀਟੇਬਲ ਚੌਪ ਹੋਏ ਹੋਣੇ ਚਾਹੀਦੇ ਆ, ਫਾਈਨ ਚੌਪ ਕਰਨਾ ਆਪਾਂ ਨੇ। ਅਤੇ ਹੁਣ ਮੈਂ ਇੱਕ ਕਟੋਰੀ ਪਾਈ ਆ ਬੰਦ ਗੋਭੀ, ਕੈਪਸੀਕਮ ਬਰੀਕ ਚੌਪ ਕੀਤੀ ਹੋਈ, ਅਤੇ ਥੋੜ੍ਹੇ ਜਿਹੇ ਕੋਰਨ ਪਾਏ ਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ। ਹੁਣ ਇਹਨਾਂ ਨੂੰ ਆਪਾਂ ਉਦੋਂ ਤੱਕ ਪਕਾਉਣਾ ਜਦੋਂ ਤੱਕ ਇਹ ਸਬਜ਼ੀਆਂ ਚੰਗੀ ਤਰ੍ਹਾਂ ਨਾਲ ਪੱਕ ਨਾ ਜਾਣ, ਇਹਨਾਂ ਦਾ ਕੱਚਾਪਨ ਦੂਰ ਹੋ ਜਾਵੇ ਅਤੇ ਇਹ ਚੰਗੀ ਤਰ੍ਹਾਂ ਨਾਲ ਪੱਕ ਜਾਣ। ਮੈਂ ਇਸ ਰੈਸਪੀ ਨੂੰ ਇਸ ਲਈ ਇਹ ਅਲੱਗ ਤਰੀਕੇ ਨਾਲ ਬਣਾ ਰਹੀ ਹਾਂ ਕਿਉਂਕਿ ਜਿਹੜਾ ਵੈਜੀਟੇਬਲ ਨੇ ਇਹਨਾਂ ਦਾ ਪ੍ਰੋਪਰ ਫਲੇਵਰ ਮਿਲ ਸਕੇ। ਅਦਰਵਾਈਜ਼ ਕੁੱਕਰ ਵਿੱਚ ਆਪਾਂ ਸਭ ਸਾਰਿਆਂ ਨੂੰ ਇਕੱਠਾ ਪਾ ਕੇ ਸੀਟੀ ਲਗਾ ਕੇ ਅਤੇ ਮੈਸ਼ ਕਰ ਸਕਦੇ ਹਾਂ ਅਤੇ ਇਹਦਾ ਫਲੇਵਰ ਅਲੱਗ ਹੋਊਗਾ। ਮੇਰੀ ਹਰ ਰੈਸਪੀ ਯੂਨੀਕ ਹੁੰਦੀ ਹੈ। ਹੁਣ ਆਪਾਂ ਇਹਦੇ ਵਿੱਚ ਇੱਕ ਕੱਪ ਪਾਣੀ ਪਾ ਲੈਣਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਦੇਖਣਾ ਜਦੋਂ ਤੱਕ ਇਹਦੇ 'ਚ ਬੁਲਬੁਲੇ ਬਣਦੇ ਆ, ਪੱਕ ਰਹੀ ਆ। ਆਪਾਂ ਇਹਨੂੰ ਪੱਕਣ ਦੇਣਾ, ਕਿਉਂਕਿ ਉਹ ਰੈਸਪੀ ਤਾਂ ਹਰ ਕੋਈ ਬਣਾ ਲੈਂਦਾ ਜਿਹੜੀ ਆਪਣੀ ਕੌਨ ਕਾਮਨ ਹੈ, ਅਤੇ ਥੋੜ੍ਹਾ ਯੂਨੀਕ ਚੀਜ਼ਾਂ ਨੂੰ ਟਰਾਈ ਕਰਨਾ ਚਾਹੀਦਾ। ਇਹ ਬਹੁਤ ਫਲੇਵਰਫੁੱਲ ਹੈ ਅਤੇ ਬਹੁਤ ਅੱਛੀ ਹੈ ਅਤੇ ਇਹਦੇ ਤੁਹਾਨੂੰ ਪੂਰੇ ਗੁਣ ਵੀ ਮਿਲਣਗੇ ਤੁਹਾਡੀ ਬਾਡੀ ਨੂੰ ਜੋ ਵੀ ਆ।
ਤੇ ਹੁਣ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਇਹ ਪੱਕ ਰਹੀ ਹੈ, ਤੇ ਹੌਲੀ ਹੌਲੀ ਆਪਾਂ ਇਹਨੂੰ ਪੱਕਣ ਦੇਵਾਂਗੇ। ਇੱਕ ਮੀਡੀਅਮ ਆਂਚ 'ਤੇ ਆਪਾਂ ਇਸ ਨੂੰ ਪਕਾ ਲੈਣਾ ਚੰਗੀ ਤਰ੍ਹਾਂ ਨਾਲ। ਤੇ ਜਦੋਂ ਇਹ ਪੱਕ ਜੇਗੀ, ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਬਟਰ। ਹੁਣ ਆਪਾਂ ਇਹਦੇ ਵਿੱਚ ਬੋਇਲ ਕੀਤੇ ਹੋਏ ਆਲੂ, ਜਿਨ੍ਹਾਂ ਨੂੰ ਮੈਂ ਕੱਦੂਕਸ਼ ਕਰ ਲਿਆ। ਤੁਸੀਂ ਮੈਸ਼ ਕਰਕੇ ਵੀ ਇਹਨਾਂ ਨੂੰ ਯੂਜ਼ ਕਰ ਸਕਦੇ ਹੋ, ਪਰ ਮੈਂ ਇਹਨਾਂ ਨੂੰ ਕੱਦੂਕਸ਼ ਕੀਤਾ ਅਤੇ ਇਹਨਾਂ ਦਾ ਥੋੜ੍ਹਾ ਐਵੇਂ ਰਹੇਗਾ ਟੈਕਸਚਰ ਟੈਕਸਚਰ ਜਿਹੜਾ ਹੈਗਾ। ਅਤੇ ਹੁਣ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਆਪਾਂ ਕੈਰਟ ਪਾਉਣੀ ਆ, ਜੋ ਕਿ ਆਪਾਂ ਚੌਪ ਕੀਤੀ ਹੋਈ ਵੀ ਪਾ ਸਕਦੇ ਹਾਂ ਅਤੇ ਕੱਦੂਕਸ਼ ਕਰਕੇ ਵੀ ਆਪਾਂ ਕੈਰਟ ਨੂੰ ਇਹਦੇ ਵਿੱਚ ਪਾ ਸਕਦੇ ਹਾਂ। ਹੁਣ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਆਲੂ ਤਾਂ ਪਹਿਲਾਂ ਤੋਂ ਹੀ ਬੋਇਲ ਆ, ਪੱਕੇ ਹੋਏ ਆ, ਉਹਨਾਂ ਨੂੰ ਕੋਈ ਪਕਾਉਣ ਦੀ ਐਡੀ ਜ਼ਰੂਰਤ ਨਹੀਂ ਹੈਗੀ। ਥੋੜ੍ਹਾ ਜਿਹਾ ਹੁਣ ਮੈਂ ਇਸ ਵਿੱਚ ਪਾਣੀ ਪਾਇਆ ਪਾਇਆ ਹੈ ਅਤੇ ਫਿਰ ਇਹਨਾਂ ਨੂੰ ਫਿਰ ਤੋਂ ਹਿਲਾ ਤਾ। ਤੁਸੀਂ ਦੇਖੋ ਕਿੰਨੇ ਵਧੀਆ ਕਲਰ ਆਏ ਹਨ। ਅਤੇ ਹੁਣ ਆਪਾਂ ਇਹਦੇ ਵਿੱਚ ਕੈਰਟ ਪਾ ਦੇਣੀ ਆ ਥੋੜ੍ਹੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਮੈਂ ਇੱਕ ਤੋਂ ਦੋ ਗਾਜਰ ਲਈ ਆ, ਜੋ ਕਿ ਮੈਂ ਇਹਦੇ ਵਿੱਚ ਪਾ ਦਿੱਤੀ ਆ। ਹੁਣ ਇਹਦੇ ਵਿੱਚ ਸਾਰੀਆਂ ਸਬਜ਼ੀਆਂ ਮਿਕਸ ਹੋ ਗਈਆਂ। ਹੁਣ ਤੁਸੀਂ ਦੇਖੋ ਇਹ ਤੁਹਾਡੀ ਬਾਡੀ ਲਈ ਕਿੰਨੀ ਬੈਨੀਫਿਸ਼ੀਅਲ ਹੈ ਅਤੇ ਕਿੰਨਾ ਤੁਹਾਡੀ ਬਾਡੀ ਨੂੰ ਇਹਦਾ ਮਿਕਸ ਵੈਜੀਟੇਬਲ ਦਾ ਫਾਇਦਾ ਮਿਲੇਗਾ। ਜੇ ਆਪਾਂ ਕੁੱਕਰ 'ਚ ਵੀ ਪਕਾਉਂਦੇ ਹਾਂ, ਪਰ ਆਪਾਂ ਨੂੰ ਉਨੇ ਗੁਣ ਨਹੀਂ ਮਿਲਦੇ ਹੈਗੇ। ਅਤੇ ਇਹਨਾਂ 'ਚੋਂ ਆਪਣਾ ਆਪਾਂ ਇਹਨੂੰ ਮੈਸ਼ ਕਰ ਲੈਣਾ ਚੰਗੀ ਤਰ੍ਹਾਂ ਨਾਲ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਮੈਂ ਮੈਸ਼ਰ ਨਾਲ ਇਹਨੂੰ ਇਸ ਨੂੰ ਮੈਸ਼ ਕਰ ਅਤੇ ਥੋੜ੍ਹਾ ਜਿਹਾ ਮੈਂ ਇਸ ਵਿੱਚ ਪਨੀਰ ਯੂਜ਼ ਕਰਾਂਗੀ। ਅਤੇ ਹੁਣ ਆਪਾਂ ਬਟਰ ਯੂਜ਼ ਕੀਤਾ ਇਹਦੇ ਵਿੱਚ ਥੋੜ੍ਹਾ ਜਿਹਾ, ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਬਟ ਮੈਂ ਥੋੜ੍ਹਾ ਹੀ ਯੂਜ਼ ਕੀਤਾ। ਅਤੇ ਇਹਦੇ ਨਾਲ ਇਹਦਾ ਫਲੇਵਰ ਕਾਫੀ ਰਿਚ ਹੋ ਜਾਏਗਾ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਕਸੂਰੀ ਮੇਥੀ ਪਾ ਦੇਣੀ ਹੈ, ਜਿਸ ਨਾਲ ਇਹਦਾ ਫਲੇਵਰ ਹੋਰ ਵਧੀਆ ਹੋ ਕੇ ਆਏਗਾ। ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਪਾਓ ਭਾਜੀ ਰੈਡੀ ਹੈ। ਤੁਸੀਂ ਥੋੜ੍ਹਾ ਚਾਟ ਮਸਾਲਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਸਰਵ ਕਰ ਸਕਦੇ ਹੋ ਪਾਓ ਦੇ ਨਾਲ। I hope ਤੁਹਾਨੂੰ ਮੇਰੀ ਇਹ ਰੈਸਪੀ ਬਹੁਤ ਪਸੰਦ ਆਈ ਹੋਵੇਗੀ। ਚੈਨ ਐਵੇਂ ਦੀਆਂ ਰੈਸਪੀਜ਼ ਦੇਖਣ ਲਈ ਚੈਨਲ ਨਾਲ ਜੁੜੇ ਰਹੋ। ਪਲੀਜ਼ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰ ਦਿਓ। Thank you so much. Next time ਫਿਰ ਮਿਲਾਂਗੇ ਇੱਕ ਨਵੀਂ ਰੈਸਪੀ ਦੇ ਨਾਲ, ਜੋ ਕਿ ਯੂਨੀਕ ਹੀ ਹੋਵੇਗੀ। Thank you so much. ਹੁਣ ਆਪਾਂ ਫਾਈਨਲੀ ਇਹ ਸਰਵ ਵਾਸਤੇ ਤਿਆਰ ਹੈ। ਹੁਣ ਆਪਾਂ ਇੱਕ ਤਵੇ 'ਤੇ ਥੋੜ੍ਹਾ ਜਿਹਾ ਬਟਰ ਲਵਾਂਗੇ ਤੇ ਇਸ ਤੇ ਆਪਾਂ ਹੁਣ ਪਾਓ ਨੂੰ ਗਰਮ ਕਰਨਾ, ਮਤਲਬ ਸੇਕ ਲੈਣਾ ਬਟਰ ਨਾਲ ਚੰਗੀ ਤਰ੍ਹਾਂ ਨਾਲ, ਜਦੋਂ ਤੱਕ ਕਲਰ ਨਹੀਂ ਆਉਂਦਾ। ਹਜੇ ਥੋੜ੍ਹਾ ਕਲਰ ਆਇਆ। ਤੁਸੀਂ ਹੁਣ ਇਹਨੂੰ ਇਹਦੇ ਵਿਚਕਾਰ ਵੀ ਫਿਲ ਕਰ ਸਕਦੇ ਹੋ ਪਾਓ ਭਾਜੀ ਨੂੰ, ਬਟ ਐਵੇਂ ਵੀ ਤੁਸੀਂ ਸਰਵ ਕਰ ਸਕਦੇ ਹੋ। ਹੁਣ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇਹ ਚੰਗੀ ਤਰ੍ਹਾਂ ਨਾਲ ਸਿੱਕ ਗਏ ਹਨ, ਹੁਣ ਆਪਾਂ ਇਹਨੂੰ ਸਰਵ ਕਰ ਦੇਣਾ ਅਤੇ ਆਪਾਂ ਪਾਓ ਲਵਾਂਗੇ ਅਤੇ ਭਾਜੀ ਨੂੰ ਥੋੜ੍ਹਾ ਬਟਰ ਉੱਤੋਂ ਪਾ ਕੇ ਆਪਾਂ ਸਰਵ ਕਰਾਂਗੇ। Thank you so much, thanks for your support. ਜੋ ਮੇਰੇ ਨਾਲ ਜੁੜੇ ਹੋਏ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। Thank you.